ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਸ਼ਾਹ। ਪਹਿਲਾਂ ਵੀ ਅਸੀਂ ਗੱਲ ਕੀਤੀ ਹੈ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਲੈਂਡ ਪੂਲਿੰਗ ਨੀਤੀ ਦੇ ਵਿੱਚ ਸੋਧਾਂ ਕੀਤੀਆਂ ਗਈਆਂ ਸਨ, ਉਹਦੇ ਬਾਰੇ ਸੋਧਾਂ ਵੀ ਦੱਸੀਆਂ ਤੁਹਾਨੂੰ ਕਿ ਕਿਹੜੀਆਂ-ਕਿਹੜੀਆਂ ਸੋਧਾਂ ਕੀਤੀਆਂ ਗਈਆਂ ਸਨ ਲੈਂਡ ਪੂਲਿੰਗ ਨੀਤੀ ਦੇ ਵਿੱਚ। ਪਰ ਹੁਣ ਇਸ ਨੀਤੀ ਨੂੰ ਲੈ ਕੇ ਪੰਜਾਬ ਕਿਸਾਨਾਂ ਦੇ ਵੱਲੋਂ ਟਰੈਕਟਰ ਮਾਰਚ ਅੱਜ ਕੱਢਿਆ ਜਾ ਰਿਹਾ ਹੈ। ਸਾਰੇ ਸ਼ਹਿਰਾਂ ਦੇ ਵਿੱਚ ਟਰੈਕਟਰ ਮਾਰਚ ਕੱਢਿਆ ਜਾ ਰਿਹਾ ਹੈ। ਫੁਟੇਜ ਗੁਰਦਾਸਪੁਰ ਤੋਂ ਵੀ ਸਾਹਮਣੇ ਆਈ ਹੈ। ਕਿਸਾਨ ਕਾਫੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਹਨ। ਕਿਉਂ ਆਖਿਰਕਾਰ ਇਹ ਲੈਂਡ ਪੂਲਿੰਗ ਨੂੰ ਲੈ ਕੇ ਇੰਨੇ ਗੁੱਸੇ 'ਚ ਕਿਉਂ ਨਹੀਂ ਕਿਸਾਨ?
ਨਿਧੀ, ਜਿਵੇਂ ਦਰਸ਼ਕਾਂ ਨੂੰ ਪਹਿਲਾਂ ਵੀ ਅਸੀਂ ਜਾਣਕਾਰੀ ਦੇ ਚੁੱਕੇ ਹਾਂ, ਆਖਿਰ ਲੈਂਡ ਪੂਲਿੰਗ ਹੁੰਦਾ ਕੀ ਹੈ, ਲੈਂਡ ਪੂਲਿੰਗ ਦੀ ਨੀਤੀ ਦੇ ਵਿੱਚ ਕਿਹੜੇ ਕੁਝ ਸੋਧ ਕੀਤੇ ਗਏ ਨੇ। ਪਰ ਅੱਜ ਮੇਨ ਮੁੱਦਾ ਇਹੀ ਹੈ ਕਿ ਕਿਸਾਨ ਇਸ ਦੇ ਖਿਲਾਫ ਟਰੈਕਟਰ ਮਾਰਚ ਕੱਢ ਰਹੇ ਨੇ। ਪੂਰੇ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਦਾ ਟਰੈਕਟਰ ਮਾਰਚ ਦੇਖਣ ਨੂੰ ਮਿਲਿਆ ਹੈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਇਹ ਪੂਰਾ ਮਾਰਚ ਦੇਖਣ ਨੂੰ ਮਿਲਿਆ, ਜਿਸ ਦੇ ਵਿੱਚ ਮਹਿਲਾਵਾਂ ਵੀ ਸ਼ਾਮਿਲ ਹੋਈਆਂ, ਬਜ਼ੁਰਗ ਲੋਕੀ ਵੀ ਸ਼ਾਮਿਲ ਹੋਏ, ਨੌਜਵਾਨ ਵੀ ਸ਼ਾਮਿਲ ਹੋਏ ਨੇ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਰਕਾਰ ਜਿਹੜੀ ਹੈ ਉਹਨਾਂ ਦੀ ਜ਼ਮੀਨ ਜ਼ਬਰਦਸਤੀ ਐਕਵਾਇਰ ਕਰਨਾ ਚਾਹੁੰਦੀ ਹੈ, ਉਹਨਾਂ ਦੇ ਨਾਲ ਜ਼ਬਰਦਸਤੀ ਜਿਹੜੀ ਉਹਨਾਂ ਦੇ ਪਲਾਂਟ ਨੇ, ਜਿਹੜੇ ਉਹਨਾਂ ਦੇ ਪਲਾਟ ਨੇ, ਉਹ ਲੈਣਾ ਚਾਹੁੰਦੀ ਹੈ। ਤੇ ਕਿਸਾਨਾਂ ਦਾ ਇਹ ਕਹਿਣਾ ਹੈ ਤੇ ਦੂਜੇ ਪਾਸੇ ਸਰਕਾਰ ਇਹ ਕਹਿ ਰਹੀ ਹੈ ਕਿ ਕਿਸਾਨਾਂ ਤੋਂ ਅਸੀਂ ਬਿਲਕੁਲ ਵੀ ਜ਼ਬਰਦਸਤੀ ਨਹੀਂ ਕਰਾਂਗੇ, ਜੇਕਰ ਕਿਸਾਨਾਂ ਦੀ ਮਰਜ਼ੀ ਹੋਵੇਗੀ ਤਾਂ ਉਹਨਾਂ ਦੀ ਜ਼ਮੀਨ ਲਿੱਤੀ ਜਾਵੇਗੀ। ਸਭ ਤੋਂ ਪਹਿਲਾਂ ਇਹ ਦੱਸ ਦਈਏ ਤੁਹਾਨੂੰ ਕਿ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਜਿਹੜੀ ਹੈ ਜ਼ਮੀਨ ਖਰੀਦਦੀ ਨਹੀਂ ਹੈ, ਜ਼ਮੀਨ ਜਿਹੜੀ ਹੈ ਉਹ ਆਪਣੀ ਮਰਜ਼ੀ ਦੇ ਨਾਲ ਕਿਸਾਨ ਸਰਕਾਰ ਨੂੰ ਦਿੰਦੇ ਨੇ। ਫਿਰ ਸਰਕਾਰ ਜਿਹੜੀ ਹੈ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਦਿੰਦੀ ਹੈ ਤਾਂ ਕਿ ਕਿਸਾਨ ਜੇਕਰ ਅੱਗੇ ਉਸ ਜ਼ਮੀਨ ਨੂੰ ਕਦੇ ਵੇਚਦੇ ਨੇ ਜਾਂ ਫਿਰ ਉਸ ਤੇ ਕੁਝ ਹੋਰ ਕੰਸਟਰਕਸ਼ਨ ਕਰਦੇ ਨੇ ਤੇ ਉਹਨਾਂ ਨੂੰ ਫਾਇਦਾ ਹੁੰਦਾ ਹੈ। ਤਾਂ ਇਹ ਚੀਜ਼ ਹੈ ਤੇ ਇਸ ਦੇ ਵਿੱਚ ਸਰਕਾਰ ਦਾ ਇਹ ਕਹਿਣਾ ਹੈ ਕਿ ਇਸ ਦੇ ਨਾਲ ਕਿਸਾਨਾਂ ਨੂੰ ਫਾਇਦਾ ਹੋਵੇਗਾ, ਪਰ ਕਿਸਾਨ ਇਸ ਨੂੰ ਦੂਸਰੇ ਤਰੀਕੇ ਦੇ ਨਾਲ ਲੈ ਰਹੇ ਨੇ। ਕਿਸਾਨ ਇਸ ਦਾ ਵਿਰੋਧ ਕਰ ਰਹੇ ਨੇ। ਕਿਸਾਨ ਕੀ ਕੁਝ ਕਹਿ ਰਹੇ ਨੇ, ਪਹਿਲਾਂ ਉਹ ਸੁਣਵਾ ਦਿੰਦੇ ਹਾਂ।
ਵੇਖੋ, ਅੱਜ ਇਹ ਸੰਯੁਕਤ ਮੋਰਚੇ ਦੀ ਕਾਲ ਆ। ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਸਰਕਾਰ ਨੇ ਤਿਆਰ ਕੀਤੀ ਆ, ਉਹ ਬਿਲਕੁਲ ਇਕੱਲੇ ਕਿਸਾਨਾਂ ਵਾਸਤੇ ਘਾਤਕ ਨਹੀਂ, ਉਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਜਿਹੜੇ ਵੀ ਕੋਈ ਉਸ ਪਾਲਿਸੀ 'ਚ ਆਉਂਦਾ, ਉਹਨਾਂ ਸਾਰਿਆਂ ਵਾਸਤੇ ਬਹੁਤ ਘਾਤਕ ਆ। ਉਹਨੂੰ ਜੇ ਤੁਸੀਂ ਚੰਗੀ ਤਰ੍ਹਾਂ ਪੜ੍ਹੋਗੇ ਕਿਤੇ ਵਾਚ ਕਰਿਓ ਤੇ ਉਹ ਇੰਨੀ ਮਾੜੀ ਆ ਕਿ ਸਿੱਧਾ ਦਾ ਸਿੱਧਾ ਹੀ ਇਹ ਮਤਲਬ ਕਿਸਾਨਾਂ, ਮਜ਼ਦੂਰਾਂ ਸਾਰਿਆਂ ਦਾ ਸ਼ੋਸ਼ਣ ਆ ਵੱਡਾ। ਜਿਹੜਾ 164 ਪਿੰਡ ਇਹਨਾਂ ਨੇ ਠਾਲਣ ਦੀ ਪਲਾਨ ਬਣਾਇਆ ਲੁਧਿਆਣੇ ਇਕੱਲੇ ਤੋਂ, ਉਹ 164 ਪਿੰਡਾਂ ਦੇ ਡੰਗਰ, ਉਹਨਾਂ 164 ਪਿੰਡਾਂ ਦੇ ਮਜ਼ਦੂਰ, ਉਹਨਾਂ 164 ਪਿੰਡਾਂ ਦੇ ਜਿਹੜੇ ਖੇਤੀ ਕਰਦੇ, ਉਹ ਕਿੱਥੇ ਜਾਣਗੇ? ਖੇਤੀ ਕਰਨ ਵਾਲੇ ਨੂੰ ਕਹਿੰਦੇ ਤੇਰੇ ਕੋਲ 2 ਕਿੱਲੇ ਪੈਲੀ ਲਵਾਂਗੇ ਤੇ ਤੈਨੂੰ 2 ਕਨਾਲਾਂ ਦੇ ਦਾਂਗੇ, ਦੇਣਾ ਤੈਨੂੰ ਕੱਖ ਨਹੀਂ, 2 ਕਨਾਲਾਂ ਪੈਲੀ ਦੇ ਦਾਂਗੇ। ਇਹ ਕਿੱਥੇ ਦੀ ਇੱਕ ਇਨਸਾਫ ਆ ਵੀ ਜੇ ਕਿਸੇ ਨੇ ਪੈਲੀ ਵੇਚਣੀ ਆ, ਉਹ ਪੈਲੀ ਵਾਲੇ ਦੀ ਮਰਜ਼ੀ ਆ, ਉਹ ਆਪਣਾ ਕਰੋੜ ਦਾ ਕਿੱਲਾ ਵੇਚੇ, ਉਹ 2 ਕਰੋੜ ਦਾ ਵੇਚੇ, ਕਿਉਂਕਿ ਇਹ ਜੱਦੀ ਜਾਇਦਾਦਾਂ ਸਾਡੀਆਂ।
ਇਹ ਕਿਸੇ ਸਰਕਾਰ ਦੀਆਂ ਨਹੀਂ ਗੀਆਂ, ਨਾ ਕਿਸੇ ਸਰਕਾਰ ਨੇ ਦਿੱਤੀਆਂ। ਸਾਡੇ ਬਜ਼ੁਰਗਾਂ ਨੇ ਇਹ ਔਖੇ ਹੋ ਕੇ ਪਾਟੇ ਕੱਪੜੇ ਪਾ ਕੇ ਤੇ ਬੜੇ ਜ਼ੋਰ ਨਾਲ ਹਲ ਵਾਹ ਵਾਹ ਕੇ ਆਬਾਦ ਕੀਤੀਆਂ ਪੈਲੀਆਂ ਤੇ ਸਾਡੇ ਵਾਸਤੇ ਜ਼ਮੀਨਾਂ ਰੱਖੀਆਂ ਵੀ ਗਾਂਹ ਤੋਂ ਗਾਂਹ ਇਹੋ ਹੀ ਹੁੰਦਾ, ਗਾਂਹ ਤੋਂ ਗਾਂਹ ਵੀ ਰੋਟੀ ਖਾਂਦਾ ਰਹੇ ਕੋਈ ਨਾ ਕੋਈ।
ਜਿਹੜੇ ਬੰਦੇ ਦੀ ਕਿਸਾਨ ਦੀ ਇੱਕ ਕਿੱਲਾ ਜ਼ਮੀਨ ਜਾਣੀ ਆ, ਉਹਨੂੰ 100 ਗਜ ਦਾ ਪਲਾਟ ਦੇਣਾ ਵਾ, ਇੱਕ ਕਮਰਸ਼ੀਅਲ ਪਲਾਟ ਦੇਣਾ ਵਾ। ਹੁਣ ਮੈਂ ਹੁਣੇ ਹੀ ਅਜੇ ਵੇਖ ਕੇ ਆਇਆ ਵੀ ਆਹ ਅੱਜ ਤੋਂ 25-30 ਸਾਲ ਪਹਿਲਾਂ ਦੀ ਜ਼ਮੀਨ ਰਿਕੁਆਇਰ ਹੋਈ ਆ, ਅਜੇ ਤੱਕ ਇਹ ਨਹੀਂ ਡਿਵੈਲਪ ਹੋਈ, ਤੇ ਉਹ ਜਿਹੜੀ ਡਿਵੈਲਪ ਆ ਉਹ ਕਿੰਨੇ ਚਿਰ ਲੱਗਣਗੇ, 50 ਸਾਲ ਲੱਗਣਗੇ, 75 ਲੱਗਣਗੇ, ਕਿੰਨੇ ਲੱਗਣਗੇ, ਇਹਦੇ ਵਾਸਤੇ ਕੋਈ ਗਰੰਟੀ ਨਹੀਂ ਹੈਗੀ। ਇਸ ਕਰਕੇ ਜਿਹੜੇ ਲੋਕ ਉੱਥੋਂ ਉੱਜਣਗੇ ਉਹਨਾਂ ਦਾ ਰੋਟੀ ਖਾਣ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਜਦੋਂ ਚੰਡੀਗੜ੍ਹ ਬਣਿਆ ਸੀ ਉਦੋਂ 2000 ਏਕੜ ਜ਼ਮੀਨ ਦਾ ਨੁਕਸਾਨ ਹੋਇਆ ਸੀ। ਅੱਜ ਦੀ ਡੇਟ 'ਚ 40,000 ਏਕੜ ਜ਼ਮੀਨ ਜਿਹੜੀ ਖਰਾਬ ਹੋਈ ਜੇ। ਇਹ ਅੱਗੇ ਤੁਸੀਂ ਅੰਦਾਜ਼ਾ ਲਾ ਲਓ ਕਿ ਜਿਹੜੇ ਪੰਜਾਬ 'ਚੋਂ 40,000 ਏਕੜ ਜ਼ਮੀਨ, ਵਗਦੀ ਜ਼ਮੀਨ, ਉਪਜਾਊ ਜ਼ਮੀਨ, ਜੇ ਉਹਨੂੰ ਤੁਸੀਂ ਵੇਸਟ ਕਰੋਗੇ ਤੇ ਪੰਜਾਬ ਕੋਲ ਕੀ ਰਹਿ ਗਿਆ?
ਜਿਹੜੀਆਂ ਪਹਿਲੀਆਂ ਕਲੋਨੀਆਂ ਬਣੀਆਂ, 40% ਕਲੋਨੀਆਂ ਅਜੇ ਉਹ ਖਾਲੀ ਆ। ਕਿੱਥੋਂ ਇਹਨਾਂ ਨੇ 65,000 ਏਕੜ ਜ਼ਮੀਨ ਜਿਹੜੀ ਆ ਪੰਜਾਬ ਦੀ ਬਣਦੀ 27 ਸ਼ਹਿਰਾਂ ਦੀ। ਇਹ ਲੋਕਾਂ ਨੂੰ ਬੇਘਰੇ ਕਰਦੇ ਆ। ਕਦੀ ਕਹਿੰਦੇ 30,000 ਰੁਪਇਆ ਦੇ ਦਾਂਗੇ ਠੇਕਾ, 2 ਸਾਲ ਦੇ ਦਾਂਗੇ, 3 ਸਾਲ ਦੇ ਦਾਂਗੇ। ਜਿਹਦੀ 10 ਏਕੜ ਜ਼ਮੀਨ ਲੈ ਕੇ ਉਹਨੂੰ 10 ਮਰਲੇ ਦਾ ਪਲਾਟ ਦੇ ਦਿੱਤਾ, ਕੀ ਕਰੇਗਾ ਉਹ? ਉਹ ਕੀ ਖਾਣਗੇ? ਉਹ ਪਰਿਵਾਰ ਭੁੱਖਾ ਮਰ ਜਾਏਗਾ। ਇਸ ਕਰਕੇ ਇਹ ਜਿਹੜੀ ਪਾਲਿਸੀ ਆ, 30,000 ਠੇਕਾ ਕਹਿੰਦੇ ਆ, 3 ਸਾਲ ਦੇਣਾ।
ਸਰਕਾਰ ਕਹਿੰਦੀ ਠੇਕਾ ਵੀ ਦੇ ਰਹੇ ਆ।
ਕਲੋਨੀ 20 ਸਾਲ ਨੂੰ ਬਣੇਗੀ ਜਾ ਕੇ ਤੇ ਉਹ ਲੋਕ ਕੀ ਖਾਣਗੇ, ਕਿੱਥੇ ਰਹਿਣਗੇ?
ਤਾਂ ਤੁਸੀਂ ਸੁਣਿਆ, ਕਿਸਾਨ ਜਿਹੜੇ ਕੁਝ ਨੇ ਉਹ ਇਸ ਦਾ ਵਿਰੋਧ ਵੀ ਕਰ ਰਹੇ ਨੇ, ਕੁਝ ਕਿਸਾਨ ਇਸ ਦੇ ਪੱਖ ਦੇ ਵਿੱਚ ਨੇ। ਹਾਲਾਂਕਿ ਪਟਿਆਲਾ ਦੇ ਵਿੱਚ 150 ਏਕੜ ਜ਼ਮੀਨ ਸਰਕਾਰ ਨੂੰ ਮਿਲ ਚੁੱਕੀ ਹੈ ਕਿਸਾਨਾਂ ਦੇ ਵੱਲੋਂ, ਤੇ ਸਰਵਣ ਸਿੰਘ ਪੰਧੇਰ ਦੇ ਨਾਲ ਵੀ ਅੱਜ ਅਸੀਂ ਗੱਲਬਾਤ ਕੀਤੀ ਸੀ। ਉਹਨਾਂ ਦਾ ਕਹਿਣਾ ਇਹ ਹੈ ਕਿ ਸਰਕਾਰ ਜ਼ਬਰਦਸਤੀ ਕਰ ਰਹੀ ਹੈ ਕਿਸਾਨਾਂ ਦੇ ਨਾਲ, ਅਸੀਂ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦੇ। ਫਿਰ ਜਦੋਂ ਅਸੀਂ ਉਹਨਾਂ ਤੋਂ ਸਵਾਲ ਪੁੱਛਿਆ ਕਿ ਜਦੋਂ ਪ੍ਰਾਈਵੇਟ ਕਲੋਨੀਜ਼ ਜਿਹੜੀਆਂ ਕੱਟੀਆਂ ਜਾਂਦੀਆਂ ਨੇ ਉਸ ਦੇ ਵਿੱਚ ਤਾਂ ਕਿਸਾਨ ਆਪਣੀ ਜ਼ਮੀਨਾਂ ਦੇ ਦਿੰਦੇ ਨੇ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਉਹ ਜ਼ਬਰਦਸਤੀ ਨਹੀਂ ਲੈਂਦੇ। ਤਾਂ ਇਸ ਦੇ ਵਿੱਚ ਕਿਹਾ ਇਹ ਜਾ ਸਕਦਾ ਹੈ ਕਿ ਸ਼ਾਇਦ ਕਿਸਾਨਾਂ ਨੂੰ ਠੀਕ ਤਰੀਕੇ ਦੇ ਨਾਲ ਇਨਫੋਰਮੇਸ਼ਨ ਨਹੀਂ ਦਿੱਤੀ ਗਈ, ਇਸ ਨੀਤੀ ਦੇ ਬਾਰੇ ਪੂਰੀ ਤਰੀਕੇ ਦੇ ਨਾਲ ਜਾਣਕਾਰੀ ਕਿਸਾਨਾਂ ਦੇ ਕੋਲ ਨਹੀਂ ਹੈ, ਕਿਉਂਕਿ ਸਰਕਾਰ, ਕੱਲ ਹਰਜੋਤ ਸਿੰਘ ਬੈਂਸ ਦਾ ਵੀ ਇੱਕ ਬਿਆਨ ਸਾਹਮਣੇ ਆਇਆ ਸੀ, ਉਹ ਵੀ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਜਿਹੜੀ ਵੀ ਲੈਂਡ ਪੂਲਿੰਗ ਦੀ ਸਕੀਮ ਹੈ ਉਸ ਦੇ ਵਿੱਚ ਕਿਸਾਨਾਂ ਤੋਂ ਜ਼ਬਰਦਸਤੀ ਨਹੀਂ ਕੀਤੀ ਜਾਵੇਗੀ। ਜਿਹੜੇ ਕਿਸਾਨ ਸਰਕਾਰ ਦੇ ਨਾਲ ਖੜੇ ਹੋਣਗੇ, ਜਿਹੜੇ ਕਿਸਾਨ ਆਪਣੀ ਜ਼ਮੀਨਾਂ ਦੇਣਾ ਚਾਹੁੰਦੇ ਨੇ, ਉਹਨਾਂ ਦੀ ਹੀ ਜ਼ਮੀਨ ਅਕਵਾਇਰ ਕੀਤੀ ਜਾਵੇਗੀ ਤੇ ਉਹਨਾਂ ਨੂੰ ਫਾਇਦਾ ਹੀ ਮਿਲੇਗਾ, ਕਿਉਂਕਿ ਸਰਕਾਰ ਇਹਨਾਂ ਜ਼ਮੀਨਾਂ ਤੇ ਸਕੂਲ ਬਣਾਉਂਦੀ ਹੈ, ਸੜਕਾਂ ਬਣਾਉਂਦੀ ਹੈ ਤੇ ਜਿਹੜੇ ਵੀ ਸਰਕਾਰੀ ਫੈਕਟਰੀਜ਼ ਹੁੰਦੀਆਂ ਨੇ ਉਹ ਡਿਵੈਲਪ ਕਰਕੇ ਦਿੰਦੀ ਹੈ। ਤਾਂ ਇੱਕ ਤਰੀਕੇ ਦੇ ਨਾਲ ਕਿਸਾਨਾਂ ਦੀ ਜ਼ਮੀਨਾਂ ਦੀ ਰੇਟ ਵੱਧਦੇ ਹੀ ਨੇ, ਇਸ ਦੇ ਵਿੱਚ ਕੋਈ ਘਾਟਾ ਨਹੀਂ ਹੋ ਰਿਹਾ। ਪਰ ਫਿਰ ਵੀ ਇਹ ਸਮਝ ਨਹੀਂ ਆ ਰਿਹਾ ਸ਼ਾਇਦ ਕਿਸਾਨਾਂ ਨੂੰ ਇਸ ਬਾਰੇ ਕਿ ਉਹਨਾਂ ਦਾ ਫਾਇਦਾ ਜਾਂ ਨੁਕਸਾਨ ਹੈ। ਸ਼ਾਇਦ ਇੱਥੇ ਜਾਣਕਾਰੀ ਦੀ ਘਾਟ ਹੈ ਉਹਨਾਂ ਦੇ ਕੋਲ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸਰਕਾਰ ਦੇ ਵੱਲੋਂ, ਜਿਸ ਦੇ ਵਿੱਚ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ। ਤਾਂ ਇੱਥੇ ਕੌਣ ਗੱਲ ਲੁਕੋ ਰਿਹਾ ਹੈ, ਕੌਣ ਸਾਹਮਣੇ ਗੱਲ ਕਰ ਰਿਹਾ ਹੈ, ਅਸੀਂ ਕੁਝ ਕਹਿ ਨਹੀਂ ਸਕਦੇ।
ਪਰ ਦੋਨਾਂ ਦੇ ਪੱਖ ਅਸੀਂ ਸੁਣ ਚੁੱਕੇ ਹਾਂ। ਸਰਕਾਰ ਕਹਿ ਰਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਆਪਣੀ ਮਰਜ਼ੀ ਦੇ ਨਾਲ ਜ਼ਮੀਨ ਦੇਣਗੇ, ਦੂਜੇ ਪਾਸੇ ਕਿਸਾਨ ਜਿਹੜੇ ਨੇ ਉਹ ਇਹ ਕਹਿ ਰਹੇ ਨੇ ਕਿ ਜ਼ਬਰਦਸਤੀ ਸਾਡੀ ਜ਼ਮੀਨਾਂ ਜਿਹੜੀਆਂ ਨੇ ਐਕਵਾਇਰ ਕੀਤੀਆਂ ਜਾ ਰਹੀਆਂ ਨੇ ਸਰਕਾਰ ਦੇ ਵੱਲੋਂ।
ਬਹੁਤ ਸਾਰੇ ਪਾਸੇ ਕਿਸਾਨਾਂ ਦੇ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ, ਪਰ ਇਸ ਯੋਜਨਾ ਨੂੰ ਲਾਭ ਵੀ ਸਰਕਾਰ ਨੂੰ ਮਿਲ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਲੈਂਡ ਪੂਲਿੰਗ ਯੋਜਨਾ 'ਚ ਸਰਕਾਰ ਨੂੰ ਇੱਕ ਪਾਸੇ ਕਾਮਯਾਬੀ ਵੀ ਮਿਲ ਰਹੀ ਹੈ, ਕਿਉਂਕਿ ਲੁਧਿਆਣਾ ਦੇ ਵਿੱਚ ਜੇ ਗੱਲ ਕਰੀਏ, ਇੱਕੋ ਦਿਨ 'ਚ ਸਰਕਾਰ ਨੂੰ 280 ਏਕੜ ਜ਼ਮੀਨ ਜਿਹੜੀ ਹੈ ਕਿਸਾਨਾਂ ਨੇ ਦੇ ਦਿੱਤੀ ਹੈ। ਜ਼ਮੀਨ ਮਾਲਕਾਂ ਦੇ ਵੱਲੋਂ ਲਗਾਤਾਰ ਆਪਣੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਸੌਂਪੀਆਂ ਜਾ ਰਹੀਆਂ ਨੇ ਸਰਕਾਰ ਨੂੰ। ਪਟਿਆਲਾ 'ਚ ਹੁਣ ਤੱਕ 150 ਏਕੜ ਜ਼ਮੀਨ ਸਰਕਾਰ ਨੂੰ ਮਿਲ ਚੁੱਕੀ ਹੈ ਤੇ ਮੋਹਾਲੀ ਦੇ ਵਿੱਚ ਵੀ 50 ਤੋਂ ਵੱਧ ਕਿਸਾਨ ਨੇ ਆਪਣੀਆਂ ਜ਼ਮੀਨਾਂ ਦੇ ਦਿੱਤੀਆਂ ਨੇ ਸਰਕਾਰ ਨੂੰ। ਕਾਫੀ ਸਾਰੇ ਕਿਸਾਨ ਜਿਹੜੇ ਨੇ ਉਹ ਇਸ ਸੋਧ ਤੋਂ ਖੁਸ਼ ਵੀ ਨੇ, ਖੁਸ਼ ਵੀ ਨਜ਼ਰ ਆ ਰਹੇ ਨੇ। ਕਾਫੀ ਸਾਰੇ ਕਿਸਾਨ ਜਿਹੜੇ ਨੇ ਵਿਰੋਧ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਕਾਫੀ ਸਾਰੇ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਸਾਡੀ ਜਿਹੜੀ ਜ਼ਮੀਨ ਹੈ ਅਸੀਂ ਨਹੀਂ ਦੇਵਾਂਗੇ, ਕਿਉਂਕਿ ਉਹ ਸਾਡੀ ਮਾਂ ਹੈ, ਅਸੀਂ ਆਪਣੀ ਮਾਂ ਨਹੀਂ ਦੇਵਾਂਗੇ ਕਿਸੇ ਨੂੰ। ਤਾਂ ਕਰਕੇ ਸ਼ਾਇਦ ਭਾਵਨਾਵਾਂ ਦੇ ਵਿੱਚ ਆ ਕੇ ਉਹ ਵਿਰੋਧ ਕਰ ਰਹੇ ਨੇ। ਕੀ ਲੱਗਦਾ ਹੈ?
ਹਾਂ, ਤੇ ਇਹੀ ਜਿਵੇਂ ਅਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਕਿ ਕਿਸਾਨ ਵਿਰੋਧ ਕਰ ਰਹੇ ਨੇ, ਕੁਝ ਜਾਣਕਾਰੀ ਦੀ ਘਾਟ ਹੈ। ਹਾਲਾਂਕਿ ਉਹਨਾਂ ਨੂੰ ਇਸ ਬਾਰੇ ਜਾਣਕਾਰੀ ਲੈ ਲੈਣੀ ਚਾਹੀਦੀ ਹੈ। ਹਾਲਾਂਕਿ ਇਸ ਦੇ ਵਿੱਚ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਜੇਕਰ ਤੁਹਾਡੀ ਮਰਜ਼ੀ ਨਹੀਂ ਹੈ ਤੇ ਅਸੀਂ ਤੁਹਾਡੀ ਜ਼ਮੀਨ ਜਿਹੜੀ ਹੈ ਐਕਵਾਇਰ ਨਹੀਂ ਕਰਾਂਗੇ।
ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।